ਮੇਰੀ ਸੁਣ ਲਓ ਧਿਆਨ ਨਾਲ ਗੱਲ, ਛੇ ਫਰਵਰੀ ਨੂੰ ਥੀਏਟਰਾਂ 'ਚ ਪਹੁੰਚ ਜਾਇਓ। ਮੈਂ ਤੁਹਾਡੇ ਹੱਥ ਜੋੜ ਦਾਂਗਾ ਭਰਾਵਾ, ਫਿਲਮ ਜ਼ਰੂਰ ਦੇਖਿਓ, ਬੇਬੇ ਮੈਂ ਬਦਮਾਸ਼ ਬਣਾਂਗਾ। You will love it. ਮੈਂ ਨਹੀਂ ਬਦਮਾਸ਼ ਬਣਾਂਗਾ, ਮੈਂ ਇੱਥੇ ਕਹਾਂਗਾ ਬੇਬੇ ਮੈਂ ਬਦਮਾਸ਼ ਨਹੀਂ ਬਣਾਂਗਾ।
ਦੋਨੋਂ ਥੋੜਾ ਥੋੜਾ ਟੱਚ ਹੋਣਾ ਚਾਹੀਦਾ ਵੀ ਜਿੱਥੇ ਖੜਕਾਉਣ ਦੀ ਵਾਰੀ ਹੈ ਤਾਂ ਖੜਕਾ ਵੀ ਦੇ, ਬਟ ਸੌਫਟਨੈਸ ਵੀ ਹੋਣੀ ਚਾਹੀਦੀ ਹੈ। ਯਾ,
ਅੱਛਾ, ਤੁਸੀਂ ਰੀਅਲ ਲਾਈਫ ਦੇ ਵਿੱਚ ਕਿੰਨੇ ਕੁ ਬਦਮਾਸ਼ ਹੋ?
ਮੈਨੂੰ ਕਹਿੰਦੇ ਹੈ ਕਿ ਮੈਂ I come up as a very strong personality like that, so trust ਬਹੁਤ ਜ਼ਿਆਦਾ ਸੀਗਾ। I've seen his films, ਮੈਨੂੰ ਪਤਾ ਬਹੁਤ ਕ੍ਰੀਏਟਿਵ ਨੇ, ਸੋ ਇੱਕ ਉਹ ਟਰਸਟ ਸੀਗਾ ਐਂਡ ਜਿੱਦਾਂ ਹੀ ਮੈਂ ਸਟੋਰੀ ਸੁਣੀ, I was like, I need to go for it.
ਮੇਰੇ ਢਿੱਡ ਤੇ ਧੱਕਾ ਮਾਰਨ ਲੱਗਿਆ ਵੀ ਪਰਾਂ ਹੋ ਤੂੰ।
ਹਾਂ। ਹੂੰ।
ਤੇ ਮੈਂ ਮਨਪ੍ਰੀਤ ਬਾਈ ਨੂੰ ਵੇਖਿਆ ਪਿੱਛੇ ਉਹ ਤੀਜੀ ਵਾਲੇ ਸਾਰੇ ਮੁੰਡੇ ਲਿਆ, ਉਹਦੀ ਗੱਲਬਾਤ ਸੀ ਉਦੋਂ।
ਹਾਂ।
ਉਹਦੇ ਕੋਲ ਹੀ ਰਹਿ, ਉਹਦੇ ਪ- ਘਰ ਕੋਲ ਹੀ ਰਹਿੰਦੇ ਹੈਗੇ।
ਹੂੰ।
ਜਿਹੜਾ ਬੱਗੇ ਦਾ ਮੁੰਡਾ ਸੀ, ਮੈਂ ਉਹਨੂੰ ਪੁੱਛਿਆ, ਓਏ ਤੂੰ ਮੇਰੇ ਨਾਲ ਉਹ ਫਿਲਮ ਵੇਖਣ ਜਾਏਂਗਾ ਛੇ ਫਰਵਰੀ ਨੂੰ?
ਹਾਂ। ਹੂੰ।
ਉਹ ਕਹਿੰਦਾ ਜਾ ਵੜੂੰਗਾ। ਉਹ ਇਕੱਲਾ ਹੀ ਜਾ ਵੜੂਗਾ ਕਹਿੰਦਾ।
ਸਤਿ ਸ਼੍ਰੀ ਅਕਾਲ ਜੀ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਮੁਸਕਾਨ। ਨਾ ਮੈਂ ਡਾਕਟਰ ਬਣਨਾ, ਨਾ ਮੈਂ ਇੰਜੀਨੀਅਰ ਬਣਨਾ, ਬੇਬੇ ਮੈਂ ਬਦਮਾਸ਼ ਬਣਾਂਗਾ। ਤਾਂ ਜਗਜੀਤ ਸੰਧੂ ਦੀ ਫਿਲਮ ਬੇਬੇ ਮੈਂ ਬਦਮਾਸ਼ ਬਣੂੰਗਾ ਛੇ ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਤੇ ਬਦਮਾਸ਼ਾਂ ਦੀ ਟੋਲੀ ਇੱਥੇ ਪਹੁੰਚ ਚੁੱਕੀ ਹੈ ਤੇ ਤੁਹਾਨੂੰ ਆਓ ਦਿਖਾਉਂਦੇ ਆ ਕਿ ਰੀਅਲ ਲਾਈਫ ਦੇ ਵਿੱਚ ਕੌਣ ਕਿੰਨਾ ਬਦਮਾਸ਼ ਹੈ। ਪਰਮਵੀਰ ਸਰ, ਮੁੰਡਿਆਂ ਦੀ ਜ਼ਿੰਦਗੀ ਦੀ ਜੇਕਰ ਗੱਲ ਕਰੀਏ, ਇਉਂ ਕਹਿ ਲਓ ਕਿ ਚੜ੍ਹਦੀ ਜਵਾਨੀ ਦੇ ਵਿੱਚ ਮੁੰਡਿਆਂ ਦੇ ਮਨ ਦੇ ਵਿੱਚ ਇੱਕ ਕੀੜਾ ਜ਼ਰੂਰ ਉੱਠਦਾ ਹੈ ਵੀ ਬਦਮਾਸ਼ੀ ਕਰਨੀ ਹੈ, ਚਾਰੇ ਪਾਸੇ ਮੇਰਾ ਖੌਫ ਹੋਵੇ। ਤਾਂ ਤੁਹਾਡੇ ਮਨ ਦੇ ਵਿੱਚ ਉੱਠਿਆ ਸੀ ਇਹ ਕੀੜਾ?
ਜਵਾਨੀ ਵੇਲੇ ਕਿ ਹੁਣ ਵੇਲੇ?
ਹੁਣ ਮੈਨੂੰ ਲੱਗਦਾ ਹੁਣ ਵੀ ਤੁਹਾਡਾ ਬੈਠਿਆ ਨਹੀਂ ਹੈਗਾ।
ਨਹੀਂ, ਮੈਂ ਐਕਚੁਅਲੀ ਇੱਕ ਬੜਾ ਹੀ ਹਮੇਸ਼ਾ ਲਵਰ ਬॉय ਜਿਹਾ ਹੀ ਰਿਹਾ ਵਾਂ ਕਿ ਮੈਂ ਬਦਮਾਸ਼ੀ, ਮੈਨੂੰ ਸਮਝ ਨਹੀਂ ਆਉਂਦੀ ਕਿ ਬਦਮਾਸ਼ੀ ਹੁੰਦੀ ਕੀ ਹੈ ਵੈਸੇ, ਹੈ ਨਾ? ਵੀ ਆਪਣੀ ਟੌਰ ਮਾਰਨੀ ਕਿ ਮੇਰਾ ਦਬਦਬਾ ਚੱਲਦਾ, ਚਾਰ ਮੁੰਡੇ ਅੱਗੇ ਚਾਰ ਮੁੰਡੇ ਪਿੱਛੇ ਤੁਹਾਡੇ ਨਾਲ ਚੱਲ ਰਹੇ ਨੇ, ਉਹ I don't like it. ਮੈਨੂੰ ਉਹ ਵੈਸੇ ਹੀ ਚੰਗਾ ਨਹੀਂ ਲੱਗਿਆ। ਲੇਕਿਨ ਮੈਂ ਮੈਂ ਨਾ ਜਦੋਂ ਚੌਥੀ ਕਲਾਸ 'ਚ ਸੀ ਨਾ, ਉਦੋਂ ਤੋਂ ਹੀ ਮੈਂ ਐਕਟ ਕਰਨਾ ਸ਼ੁਰੂ ਕਰ ਦਿੱਤਾ ਸੀ। ਸੋ ਮੇਰਾ ਫੀਲਡ ਹੀ ਉਹ ਰਿਹਾ ਐਕਚੁਅਲੀ ਸਿਨੇਮੇ ਵੱਲ। ਸੋ ਮੈਂ ਕਦੀ ਇਸ ਤਰ੍ਹਾਂ ਦੀ ਬਦਮਾਸ਼ੀ ਦੇ ਬਾਰੇ ਸੋਚਿਆ ਹੀ ਨਹੀਂ। ਔਰ ਅਗਰ ਮੈਨੂੰ ਕੋਈ ਉੱਚਾ ਬੋਲ ਕੇ ਵੀ ਜਾਂਦਾ ਤਾਂ ਮੈਂ ਤਾਂ ਉਹਦੇ ਹੱਥ ਹੀ ਜੋੜ ਦਿੰਦਾ, ਭਰਾਵਾ ਸਤਿ ਸ਼੍ਰੀ ਅਕਾਲ।
ਫਿਰ ਤਾਂ ਮੈਨੂੰ ਲੱਗਦਾ ਇਹ ਸਵਾਲ ਪੁੱਛਣਾ ਵੀ ਫਜ਼ੂਲ ਹੋਵੇਗਾ ਵੀ ਰੀਅਲ ਲਾਈਫ ਦੇ ਵਿੱਚ ਤੁਸੀਂ ਕਿੰਨੇ ਵੱਡੇ ਬਦਮਾਸ਼ ਹੋ।
<laughs> ਯਾਰ, ਹਰ ਇਨਸਾਨ ਦੇ ਨਾ ਦੋ ਪਹਿਲੂ ਹੁੰਦੇ ਆ, ਇੱਕ ਚੰਗਾ, ਇੱਕ ਬੁਰਾ, ਹਨਾ? ਇਹ ਸਾਹਮਣੇ ਵਾਲੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿੰਨੇ ਚੰਗੇ ਹੋ ਤੇ ਕਿੰਨੇ ਬੁਰੇ ਹੋ। ਉਹ ਤੁਹਾਡੇ ਸਾਹਮਣੇ ਵਾਲਾ, ਜਿਹਨੂੰ ਕਹਿੰਦੇ ਨਾ ਐਕਸ਼ਨ ਨੂੰ ਰਿਐਕਸ਼ਨ। ਹੁਣ ਸ- ਕੋਈ ਹੋਰ, ਤੁਸੀਂ ਹੁਣ ਜਿਵੇਂ ਤੁਸੀਂ ਇੰਨੇ ਪਿਆਰ ਨਾਲ ਕੋਈ ਗੱਲ ਕਰ ਰਹੇ ਹੋ ਜਾਂ ਕੁਐਸਚਨ ਪੁੱਛ ਰਹੇ ਹੋ, ਹਨਾ, ਤਾਂ ਮੈਂ ਵੀ ਉੱਤੋਂ ਦੌੜਾ ਹੋਈ ਜਾਣਾ, ਨੋ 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 ਨੋ, ਉਹ ਇੱਕ ਬਦਮਾਸ਼ੀ ਨਹੀਂ ਹੁੰਦੀ, ਉਹ ਅਲੱਗ ਹੀ ਹੁੰਦੀ ਗੱਲਬਾਤ। ਤੇ ਜਿਹੜਾ ਤੁਹਾਡਾ ਵਾਈਬਸ ਮੈਚ ਕਰਦੀਆਂ ਐਕਚੁਅਲੀ, ਸਾਹਮਣੇ ਵਾਲੇ ਦੀਆਂ ਵਾਈਬਸ, ਤੁਹਾਡੀਆਂ ਵਾਈਬਸ, ਉਦੋਂ ਤੋਂ ਆਪਣੇ ਆਪ ਹੀ। ਹੁਣ ਮੈਨੂੰ ਪਤਾ ਤਾਂ ਹੈ ਨਹੀਂ ਸੀ ਕਿ ਤੁਸੀਂ ਕੀ ਪੁੱਛੋਗੇ ਜਾਂ ਮੈਂ ਕੀ ਬੋਲੂੰਗਾ, ਮੈਂ ਇੰਨਾ ਫਾਸਟ ਖਾਟ ਖਾਟ ਬੋਲੀ ਜਾਣਾ, ਲੇਕਿਨ ਉਹ ਦਿਲੋਂ ਹੀ ਗੱਲਬਾਤ ਹੁੰਦੀ ਹੈ। ਸੋ ਠੀਕ ਹੈ, ਕੁੱਲ ਮਿਲਾ ਕੇ ਥੋੜੀ ਜਦੋਂ ਦਸਵੀਂ ਕੋ ਤੱਕ ਸੀ, ਉਦੋਂ ਤਾਂ ਮਾੜੇ ਮੋਟੇ ਤਾਂ ਕੋਸ਼ਿਸ਼ ਤਾਂ ਕੀਤੀ ਸੀ ਬਦਮਾਸ਼ ਜਿਹਾ ਬਣਨ ਦੀ, ਪਰ ਉਹ ਥੋੜੀ ਦੇਰ ਹੀ ਚੱਲਿਆ, ਲੇਕਿਨ ਐਸਾ ਕੁਝ ਖਾਸ ਨਹੀਂ ਸੀ।
ਅੱਛਾ, ਜੇ ਬਦਮਾਸ਼ੀ ਵਾਲਾ ਮੋਨ ਮੋਡ ਜਿਹੜਾ ਔਨ ਹੋ ਜਾਵੇ, ਫਿਰ ਸਭ ਤੋਂ ਪਹਿਲਾਂ ਕੀ ਕਰੋਗੇ?
ਹਾਏ ਓ ਰੱਬਾ, ਮੈਂ ਨਹੀਂ ਬਦਮਾਸ਼ ਬਣਾਂਗਾ। ਮੈਂ ਇੱਥੇ ਕਹਾਂਗਾ, ਬੇਬੇ ਮੈਂ ਬਦਮਾਸ਼ ਨਹੀਂ ਬਣਾਂਗਾ। ਨਹੀਂ ਨਹੀਂ।
ਅੱਛਾ, ਇੱਕ ਵਾਰੀ ਜਿਹੜੇ ਦਰਸ਼ਕ ਨੇ ਹਨਾ, ਛੇ ਫੈਬਰੂਅਰੀ ਨੂੰ ਉਹਨਾਂ ਨੇ ਸਿਨੇਮਾ ਘਰਾਂ ਦੇ ਵਿੱਚ ਆਉਣਾ ਤੇ ਬਦਮਾਸ਼ੀ ਸਟਾਈਲ ਦੇ ਵਿੱਚ ਉਹਨਾਂ ਨੂੰ ਕਹਿ ਦਿਓ ਇਹ ਫਿਲਮ ਦੇਖਣ ਆਉਣਾ ਹੈ, ਬਦਮਾਸ਼ੀ ਸਟਾਈਲ ਦੇ ਵਿੱਚ।
ਅੱਛਾ, ਲਓ ਵੀ ਇਹ ਕਹਿ ਰਹੀ ਹੈ ਕੁੜੀ ਤਾਂ ਮੈਂ ਕਹਿ ਦੇਣਾ। ਓ thank you so much. ਮੇਰੀ ਸੁਣ ਲਓ ਧਿਆਨ ਨਾਲ ਗੱਲ, ਛੇ ਫਰਵਰੀ ਨੂੰ ਥੀਏਟਰਾਂ 'ਚ ਪਹੁੰਚ ਜਾਇਓ ਤੇ ਜੇ ਨਾ ਪਹੁੰਚੇ ਨਾ, ਫਿਰ ਮੈਂ ਤੁਹਾਡੇ ਹੱਥ ਜੋੜ ਦਾਂਗਾ ਭਰਾਵਾ। ਫਿਲਮ ਜ਼ਰੂਰ ਦੇਖਿਓ, ਬੇਬੇ ਮੈਂ ਬਦਮਾਸ਼ ਬਣਾਂਗਾ। You will love it. Thank you so much. Thank you Daily Post.
Bebe Main Badmash Banunga film ਦੇ ਵਿੱਚ ਬਹੁਤ ਹੀ ਸੋਹਣਾ ਕਿਰਦਾਰ ਨਿਭਾਇਆ ਅੰਗਦ ਨੇ, ਹਨਾ? ਕਿਵੇਂ ਲੱਗਿਆ? ਤੁਹਾਡੀ ਪਹਿਲੀ ਫਿਲਮ ਸੀਗੀ?
ਹਾਂਜੀ, ਪਹਿਲੀ।
ਹੂੰ ਅੱਛਾ, ਐਕਟਿੰਗ ਸਿੱਖੀ ਹੈ ਕਿਤੋਂ ਜਾਂ ਉਹਨਾਂ ਨੇ ਦੱਸਿਆ ਤੁਹਾਨੂੰ?
ਉਹ ਐਕਟਿੰਗ ਤਾਂ ਦੱਸੀ ਸੀ, ਬਾਕੀ ਅੱਧਾ ਜਿਹਾ ਰੋਲ ਮੈਂ ਆਪ ਕਰ ਲਿਆ।
ਹੂੰ ਅੱਛਾ, ਆਪ ਕਰ ਲਿਆ, ਕਿਸੇ ਨੇ ਦੱਸਿਆ ਨਹੀਂ?
ਹੂੰ। ਅੱਧੇ ਤਾਂ ਜੀ ਜਗਜੀਤ ਬਾਈ ਨੇ ਦੱਸ।
ਅੱਛਾ, ਦੱਸਤਾ। ਪਹਿਲਾਂ ਤਾਂ ਤੁਹਾਡੇ ਜਿਹੜੇ ਫਰੈਂਡ ਹੈ ਉਹਨਾਂ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਹੈ, ਹੈਪੀ ਬਰਥਡੇ ਉਹਨਾਂ ਨੂੰ ਕਹਿ ਦਿਓ।
ਹੂੰ, ਕਹਿ ਦੂੰਗਾ।
ਗਿਫਟ ਕੱਲ ਨੂੰ ਦਵੋਗੇ?
ਹੂੰ।
ਕੱਲ ਨੂੰ ਦਵੋਗੇ। ਅੱਛਾ, ਤੁਹਾਡੀ ਮੰਮਾ ਤੁਹਾਨੂੰ ਕਹਿੰਦੇ ਆ, ਦੋਸਤ ਕਹਿੰਦੇ ਆ ਵੀ ਕਿੰਨਾ ਕੁ ਬਦਮਾਸ਼ ਉਹ ਸਮਝਦੇ ਆ ਤੁਹਾਨੂੰ? ਤੁਸੀਂ ਬਦਮਾਸ਼ ਹੈਗੇ ਹੋ ਅਸਲ ਜ਼ਿੰਦਗੀ ਦੇ ਵਿੱਚ? ਜਮਾ ਵੀ ਨਹੀਂ, ਸ਼ਰੀਫ ਜਿਹਾ ਮੁੰਡਾ ਹੈ।
ਹੂੰ, ਇੱਕ ਵਾਰ ਮੈਂ ਨਾ ਬਾ ਦੂਜੀ ਕਿਸ 'ਚ ਪੜ੍ਹਦਾ ਸੀ, ਮੇਰੇ ਨਾਲ ਮ- ਮਨਪ੍ਰੀਤ ਬਾਈ ਹੁੰਦਾ ਸੀ, ਬੱਗੇ ਦਾ ਮੁੰਡਾ।
ਹੂੰ ਹੂੰ
ਉਹਨੂੰ ਮੈਂ ਰੀਲ ਬਣਾਉਣ ਲੱਗ ਰਹੀ, ਸਾਡੇ ਨਾਲ ਇੱਕ ਮੁੰਡਾ ਲੜ ਪਿਆ ਸੀਗਾ।
ਹੂੰ
ਹਮ, ਅਸੀਂ ਉਹਨੇ ਮੇਰੇ ਨਾ ਐਂ ਧੱਕਾ ਜਿਹਾ ਮਾਰਨ ਲੱਗ ਗਿਆ ਮੇਰੇ ਗਲ ਮੇ- ਮੇਰੇ ਢਿੱਡ ਤੇ ਧੱਕਾ ਮਾਰਨ ਲੱਗਿਆ ਵੀ ਪਰਾਂ ਹੋ ਤੂੰ।
ਹੂੰ ਹਾਂ। ਹੂੰ
ਤੇ ਮੈਂ ਮਨਪ੍ਰੀਤ ਬਾਈ ਨੂੰ ਵੇਖਿਆ, ਪਿੱਛੇ ਉਹ ਤੀਜੀ ਵਾਲੇ ਸਾਰੇ ਮੁੰਡੇ ਲਿਆ, ਉਹਦੀ ਗੱਲਬਾਤ ਸੀ ਉਦੋਂ।
ਹਾਂ।
ਉਹਦੇ ਕੋਲ ਹੀ ਰਹਿ ਉਹਦੇ ਪ- ਘਰ ਕੋਲ ਹੀ ਰਹਿੰਦੇ ਹੈਗੇ।
ਹੂੰ
ਤੇ ਉਹ ਸਾਰੀ ਤੀਜੀ ਵਾਲੇ ਚੱਕ ਲਿਆ।
ਹੂੰ
ਤੇ ਇੱਕ ਸਾਡੀ ਕਲਾਸ 'ਚ ਚੰਨੀ ਬਰਾੜ ਪੜ੍ਹਦਾ, ਤੇ ਉਹ ਉਹਨਾਂ ਨਾ ਐਂ ਛਾਲ ਮਾਰਦਾ ਆਇਆ ਤੇ ਉਹਦੇ ਜਿਹਦੇ ਨਾਲ ਲੜਾਈ ਪਈ, ਚਪੇੜ ਮਾਰ ਕੇ ਭੱਜ ਗਿਆ।
ਹੂੰ ਅੱਛਾ।
ਫਿਰ ਉਹ ਜੇ ਜਿਹਨਾਂ ਨਾਲ ਲੜਾਈ ਪਈ ਉਹ ਭੱਜ ਗਿਆ, ਫਿਰ ਗੱਲ ਖਤਮ ਹੋਈ, ਉਹਦੇ ਪਿੱਛੇ ਪੈ ਗਿਆ ਸੀ।
ਅੱਛਾ, ਤਾਂ ਵਧੀਆ ਲੱਗਦਾ ਵੀ ਚਾਰ ਬੰਦੇ ਪਿੱਛੇ ਪਿੱਛੋਂ ਦੀ ਆਉਣ, ਜੇ ਕਿਤੇ ਪੰਗਾ ਪੈ ਜੇ?
ਹੂੰ।
ਵਧੀਆ ਲੱਗਦਾ। ਅੱਛਾ, ਹੁਣ ਫਿਲਮ ਆ ਰਹੀ ਹੈ ਤੁਹਾਡੀ, ਹਨਾ? ਜਦੋਂ ਦੋਸਤਾਂ ਨੂੰ ਪਤਾ ਲੱਗਿਆ, ਉਹੀ ਦੋਸਤ ਜਿਹੜੇ ਤੁਹਾਨੂੰ ਤੁਹਾਡੇ ਲਈ ਖੜੇ ਹੋਏ ਸੀਗੇ, ਉਹਨਾਂ ਦਾ ਕਿਵੇਂ ਦਾ ਰਿਐਕਸ਼ਨ ਸੀਗਾ? ਕਿ ਕੀ ਕਿਹਾ ਉਹਨਾਂ ਨੇ ਵੀ ਤੂੰ ਫਿਲਮ ਦੇ ਵਿੱਚ ਆ ਰਿਹਾ ਜਗਜੀਤ ਸੰਧੂ ਦੀ?
ਜਿਹੜਾ ਬੱਗੇ ਦਾ ਮੁੰਡਾ ਸੀ, ਉਹ ਉਹ ਮੈਂ ਉਹਨੂੰ ਪੁੱਛਿਆ, ਓਏ ਤੂੰ ਮੇਰੇ ਨਾਲ ਉਹ ਫਿਲਮ ਵੇਖਣ ਜਾਏਂਗਾ ਛੇ ਫਰਵਰੀ ਨੂੰ?
ਹਾਂ। ਹੂੰ ਹੂੰ
ਉਹ ਕਹਿੰਦਾ ਜਾ ਵੜੂੰਗਾ, ਉਹ ਇਕੱਲਾ ਹੀ ਜਾ ਵੜੂਗਾ ਕਹਿੰਦਾ। ਉਹ ਮੇਰੇ ਤੇ ਭਰੋਸਾ ਰੱਖਦਾ ਵੀ ਹਾਂ ਮੇਰਾ ਯਾਰ ਆ।
ਹਾਂ।
ਕਰੇ ਕਰੇ ਉਹ ਮੇਰੇ ਘਰੇ ਵੀ ਆ ਜਾਂਦਾ ਸੀ।
ਅੱਛਾ ਅੱਛਾ, ਹੁਣ ਲੋਕਾਂ ਨੂੰ ਦੱਸ ਦਿਓ ਵੀ ਛੇ ਫਰਵਰੀ ਨੂੰ ਫਿਲਮ ਦੇਖਣ ਆ ਰਹੀ ਹੈ, ਵੀ ਮੇਰੀ ਫਿਲਮ ਆ ਰਹੀ ਹੈ।
ਤੇ ਬਈ ਛੇ ਫਰਵਰੀ ਨੂੰ ਫਿਲਮ ਆ ਰਹੀ ਹੈ Bebe Main Badmash Banunga. ਸਾਰਿਆਂ ਨੇ ਵੀ ਛੇ ਫਰਵਰੀ ਨੂੰ, ਛੇ ਫਰਵਰੀ ਤੋਂ ਬਾਅਦ ਚੋਂ ਟੀ ਵੀ, YouTube, pad ਪੂਡ 'ਤੇ ਵੇਖ ਲਿਓ, ਪਰ ਛੇ ਫਰਵਰੀ ਨੂੰ ਸਾਰਿਆਂ ਨੇ ਸਿਨੇਮਾ 'ਤੇ ਹੀ ਵੇਖਣੀ ਹੈ। ਜਿੰਨਾ ਕੋਲ ਟਾਈਮ ਆ ਬਈ, ਸਾਰਿਆਂ ਨੇ ਸਿਨੇਮਾ 'ਤੇ ਹੀ ਵੇਖਣੀ ਆ। ਹਰ
ਨਹੀਂ, ਕਹਿ ਦੋ ਵੀ ਜਿਨ੍ਹਾਂ ਕੋਲ ਟਾਈਮ ਨਹੀਂ ਹੈ ਉਹ ਵੀ ਟਾਈਮ ਕੱਢ ਕੇ ਆਓ।
ਹਾਂਜੀ, ਜਿੰਨਾ ਕੋਲ ਟਾਈਮ ਨਹੀਂ, ਟਾਈਮ ਕੱਢ ਕੇ ਆਓ। ਤੇ ਬਈ ਸਾਰੇ ਸਿਨੇਮਾ 'ਚ ਆਊਗੀ ਫਿਲਮ, ਤੇ ਵੇਖ ਵੇਖ ਕੇ ਆਇਓ ਇੱਕ ਵਾਰ,
ਐਂ ਕਰ ਦੋ।
ਵੇਖ ਕੇ ਆਇਓ ਬਈ ਇੱਕ ਵਾਰ।
ਹੂੰ। ਅੱਛਾ, ਤੇ ਬੇਬੇ ਨੂੰ ਕੀ ਕਹਿੰਦੇ ਹੋ ਵੀ ਮੈਂ ਵੱਡਾ ਹੋ ਕੇ ਕੀ ਬਣੂੰਗਾ?
ਉਹ ਮੈਂ ਤਾਂ ਵੱਡਾ ਹੋ ਮੈਂ ਤਾਂ ਮੈਂ ਇੱਕ ਵਾਰ ਪੋਡਕਾਸਟ ਗਿਆ ਸੀ, ਮੈਂ ਤਾਂ ਮੈਂ ਪਰ ਨਹੀਂ ਨਾਈਟ ਜੋਬ ਨਹੀਂ ਕਰਨੀ ਜੇ।
ਹੂੰ। ਨਾਈਟ ਜੌਬ ਨਹੀਂ ਕਰਨੀ? ਕਿਉਂ?
ਪਿਛਲੀ ਪਹਿਲਾਂ ਨਾ, ਹੁਣ ਤਾਂ ਪਾਪਾ ਸੁਬਾਹ ਜਾ ਵੜ, ਪਹਿਲਾਂ ਪਾਪਾ ਰਾਤ ਨੂੰ ਵੀ ਜਾ ਵੜਦੇ ਨੌ ਵਜੇ,
ਹੂੰ ਹੂੰ
ਤੇ ਮੈਨੂੰ ਵਧੀਆ ਨੀ ਲੱਗਦਾ। ਫਿਰ ਮੈਨੂੰ ਪੈਣਾ ਪੈਂਦਾ ਸੀ ਮੰਜੇ 'ਤੇ, ਮੈਨੂੰ ਨੀਂਦ ਨਹੀਂ ਆਉਂਦੀ, ਉੱਥੇ ਲਾਈਟ ਬੰਦ ਕਰ ਲੈਂਦੀ ਤੇ ਮੈਨੂੰ ਵਧੀਆ ਵੀ ਨਹੀਂ ਲੱਗ ਰਹੀ, ਹੋਰ ਡਰ ਜਿਹਾ ਲੱਗਦਾ ਹੁੰਦਾ ਜੋ ਮੈਂ ਰਾਤ ਨੂੰ ਜਾ ਵੜੇ ਨਾ ਹੁੰਦਾ ਕਿਤੇ ਵੀ।
ਹੂੰ ਹੂੰ ਹੂੰ
ਊਂ ਜੇ ਸਾਈਕਲ ਲੈ ਗਿਆ ਫਿਰ ਤਾਂ ਭਜਾ ਲੂੰਗਾ ਮੈਂ।
ਅੱਛਾ, ਉਹਦਾ ਹਜੇ ਸੋਚਿਆ ਨਹੀਂ ਵੀ ਕੀ ਬਣਨਾ ਹੈ।
ਹਾਂ
ਚਲੋ, ਬਹੁਤ ਬਹੁਤ ਸ਼ੁਕਰੀਆ। ਉਮੀਦ ਹੈ ਕਿ ਤੁਹਾਡੀ ਜਿਹੜੀ ਫਿਲਮ ਹੈ ਉਹ ਵਧੀਆ ਵਧੀਆ ਹੋਵੇ, ਲੋਕ ਵਧੀਆ ਵਧੀਆ ਰਿਵਿਊਜ਼ ਦੇਣ, ਹਨਾ?
ਜੀ।
ਤਾਂ ਜੀ ਪੰਜਾਬ ਇੰਡਸਟਰੀ ਨੂੰ ਮਿਲ ਗਈ ਹੈ ਹੁਣ ਇੱਕ ਨਵੀਂ ਹੀਰੋਇਨ, ਇੱਕ ਨਵਾਂ ਚਿਹਰਾ, ਅਵੀਰਾ ਸਿੰਘ ਸਾਡੇ ਨਾਲ ਮੌਜੂਦ ਨੇ। Bebe Main Badmash Banunga ਦੇ ਨਾਲ ਤੁਸੀਂ ਆਪਣਾ ਡੈਬਿਊ ਕਰਨ ਜਾ ਰਹੇ ਹੋ, ਕਿਵੇਂ ਦਾ ਫੀਲ ਕਰ ਰਹੇ ਹੋ?
ਸਭ ਤੋਂ ਪਹਿਲੀ ਗੱਲ ਤਾਂ ਪਹਿਲੀ ਮੂਵੀ ਹੈ, ਤਾਂ ਬਹੁਤ ਹੀ ਵਧੀਆ ਫੀਲਿੰਗ ਹੈ, ਬਹੁਤ ਨਵੀਂ ਫੀਲਿੰਗ ਹੈ ਤੇ ਬਹੁਤ ਟਾਈਮ, ਬਹੁਤ ਚਿਰ ਤੋਂ even I was looking for something ਜਿਹੜਾ ਮੇਰੇ ਲਈ ਇੰਪੈਕਟਫੁਲ ਹੋਏ, ਮੇਰਾ ਫਾਇਦਾ ਹੋਏ ਉਸ ਪ੍ਰੋਜੈਕਟ ਨੂੰ।
ਹੂੰ
And I think Uh, it was a pleasure, it was an honor to work with Jagjit, who's a very fine actor, very brilliant actor.
ਜਿਹੜੀਆਂ ਹੀਰੋਇਨਸ ਹੁੰਦੀਆਂ ਨੇ ਨਾ, ਉਹਨਾਂ ਨੂੰ ਐ ਰਹਿੰਦਾ ਵੀ ਅਸੀਂ ਨਾ ਲਵ ਸਟੋਰੀ ਟਾਈਪ ਕੋਈ ਫਿਲਮ ਕਰੀਏ, ਤਾਂ ਬਦਮਾਸ਼ੀ ਵਾਲੀ ਫਿਲਮ ਹੈ ਨਾ, ਉਹ ਕਿਉਂ ਨਹੀਂ ਕਰਨੀ ਸੀਗੀ?
Because ਉਹ ਬਹੁਤ ਮੋਨੋਟਨਸ ਹੈ, I think, for our Punjabi industry, and ਮੈਂ ਵੀ ਉਹ ਸਟੀਰੀਓਟਾਈਪ ਕਾਈਂਡ ਆਫ ਬ੍ਰੇਕ ਕਰਨਾ ਚਾਹੁੰਦੀ ਸੀ। It's not like ਇਸ ਇਸ ਮੂਵੀ 'ਚ ਉਹ ਫੈਕਟਰ ਨਹੀਂ ਹੈਗਾ, ਹੈਗਾ, but there is a lot more to do. ਬਹੁਤ ਚੀਜ਼ਾਂ ਨੇ ਜਿਹੜੀਆਂ ਨਵੀਆਂ ਨੇ, ਐਂਡ ਇਹੀ ਰੀਜ਼ਨ ਸੀਗਾ ਕਿ ਮੈਂ ਆਪਣਾ ਡੈਬਿਊ ਇੰਨਾ ਲੇਟ ਕੀਤਾ ਹੈ, because I didn't want to do another love story.
ਅੱਛਾ, ਅਕਸਰ ਇੱਕ ਅ, ਕਹਿ ਲਓ ਕਿ ਮਿੱਥ ਹੈ ਕਿ ਕੁੜੀਆਂ ਨੂੰ ਨਾ ਸ਼ਰੀਫ ਮੁੰਡੇ ਨਹੀਂ, ਉਹ ਅਲਫਾ ਮੇਲ ਪਸੰਦ ਆਉਂਦੇ ਨੇ, ਡੋਮੀਨੈਂਟ ਜਿਹੜੇ ਹੁੰਦੇ ਨੇ, ਤਾਂ ਅਵੀਰਾ ਦਾ ਇਸ ਬਾਰੇ ਕੀ ਕਹਿਣਾ?
In a positive way, ਮੈਂ ਤਾਂ ਪੋਜ਼ਿਟਿਵਲੀ ਲੈਣੀ। I think a man should be a man, ਤੇ ਬਦਮਾਸ਼ ਨਹੀਂ, but somebody who can take take good responsibility.
ਵੈਲੀ ਮੁੰਡੇ?
ਵੈਲ, ਮਤਲਬ <clears throat> I feel ਦੋਨੋਂ ਥੋੜਾ ਥੋੜਾ ਟੱਚ ਹੋਣਾ ਚਾਹੀਦਾ ਵੀ ਜਿੱਥੇ ਖੜਕਾਉਣ ਦੀ ਵਾਰੀ ਹੈ ਤਾਂ ਖੜਕਾ ਵੀ ਦੇ, ਬਟ ਸੌਫਟਨੈਸ ਵੀ ਹੋਣੀ ਚਾਹੀਦੀ ਹੈ। ਯਾ,
ਅੱਛਾ, ਤੁਸੀਂ ਰੀਅਲ ਲਾਈਫ ਦੇ ਵਿੱਚ ਕਿੰਨੇ ਕੁ ਬਦਮਾਸ਼ ਹੋ?
I don't know, ਮੈਨੂੰ ਕਹਿੰਦੇ ਹੈ ਕਿ ਮੈਂ I come up as a very uh, a strong personality like that, and uh, I wouldn't deny I am like that, but uh, ਠੀਕ ਹੈ, ਮੇਰੇ 'ਚ ਵੀ ਉਹ ਬੈਲੈਂਸ ਹੈਗਾ। I'm good with people, but ਜਿੱਥੇ ਹੁੰਦਾ ਹੈ ਉੱਥੇ ਖੜਕਾ ਵੀ ਦਿੰਦੀ ਹਾਂ।
ਅੱਛਾ, ਬੇਬੇ ਤੋਂ ਸ਼ੁਰੂ ਹੁੰਦਾ ਹੈ ਟਾਈਟਲ, ਹਨਾ? ਤੁਹਾਡੀ ਬੇਬੇ ਅ, ਕਿਹੜਾ ਉਹਨਾਂ ਨੂੰ ਲੱਗਦਾ ਹੈ ਵੀ ਇਹ ਗੱਲ ਅਵੀਰਾ ਦੀ ਨਹੀਂ ਸੁਧਰ ਸਕਦੀ ਜਮਾਂ ਵੀ?
ਸੁਧਰ ਨਹੀਂ ਸਕਦੀ, I think ਮੈਂ ਥੋੜੀ ਜੀ ਮੈਂ ਬਹੁਤ ਜ਼ਿਆਦਾ, ਕਿੱਦਾਂ ਕਹਿੰਦੇ ਆ ਕਿ ਬਹੁਤ ਸਟਬਰਨ, ਹਾਂ, ਜ਼ਿੱਦੀ ਆ ਕਿ ਮੈਨੂੰ ਬਹੁਤ ਆਪਣੇ ਜਿੱਦਾਂ ਮੈਨੂੰ ਚਾਹੀਦੀ ਹੈ ਚੀਜ਼, ਉੱਦਾਂ ਹੀ ਚਾਹੀਦੀ ਹੈ।
ਜ਼ਿੱਦੀ ਆ।
ਸੋ I think ਉਹ ਥੋੜੀ ਬਹੁਤ ਉਹਨਾਂ ਨੂੰ ਲੱਗਦੀ ਹੈ, ਬਟ she is okay, ਮਾਈ ਹੈ ਹੁਣ ਤਾਂ।
ਅੱਛਾ, ਜਗਜੀਤ ਸੰਧੂ ਦੇ ਨਾਲ ਐਕਸਪੀਰੀਅੰਸ ਕਿਵੇਂ ਰਿਹਾ? ਪਹਿਲੇ ਫਿਲਮ ਸੀਗੀ, ਤਾਂ ਕਿੱਦਾਂ ਦਾ ਐਕਸਪੀਰੀਅੰਸ, ਕਿੱਦਾਂ ਦਾ ਫੀਲ ਕਰ ਰਹੇ ਹੋ?
ਸੋ ਜਦੋਂ ਮੈਨੂੰ ਅਪਰੋਚ ਕੀਤਾ ਸੀਗਾ, ਤੁਸੀਂ ਮੰਨੋਗੇ, ਮੈਂ ਸਕ੍ਰਿਪਟ ਤਾਂ ਸੁਣੀ ਹੈ, ਬਟ ਇੱਕੋ ਟਰਸਟ ਹੁੰਦਾ ਨਾ, as an actor I've seen him, so trust ਬਹੁਤ ਜ਼ਿਆਦਾ ਸੀਗਾ। I've seen his films, ਮੈਨੂੰ ਪਤਾ ਬਹੁਤ ਕ੍ਰੀਏਟਿਵ ਨੇ, ਸੋ ਇੱਕ ਉਹ ਟਰਸਟ ਸੀਗਾ, ਐਂਡ ਜਿੱਦਾਂ ਹੀ ਮੈਂ ਸਟੋਰੀ ਸੁਣੀ, I was like, I need to go for it.
Thank you. ਉਮੀਦ ਹੈ ਕਿ ਅਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ, ਆਉਣ ਵਾਲੀਆਂ ਅਪਕਮਿੰਗ ਫਿਲਮਾਂ ਦੇ ਵਿੱਚ ਤੁਹਾਨੂੰ ਦੇਖਾਂਗੇ।
Thank you, thank.
Comedy ਵੀ ਹੈ, ਮਸਤੀ ਵੀ ਹੈ ਤੇ ਇਮੋਸ਼ਨਸ ਵੀ ਨੇ। ਤਾਂ ਕੁੱਲ ਮਿਲਾ ਕੇ ਬੇਬੇ ਮੈਂ ਬਦਮਾਸ਼ ਬਣੂੰਗਾ ਫਿਲਮ ਤਿਆਰ ਹੈ ਤੁਹਾਨੂੰ ਹਸਾਉਣ ਦੇ ਲਈ, ਤੁਹਾਡੇ ਢਿੱਡੀ ਪੀੜਾਂ ਪਾਉਣ ਦੇ ਲਈ। ਤਾਂ ਜ਼ਰੂਰ ਛੇ ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਆਪਣਾ ਆਪਣਾ ਟਾਈਮ ਕੱਢ ਕੇ ਜਾਇਓ ਤੇ ਜਗਜੀਤ ਸੰਧੂ ਦੀ ਇਸ ਨਵੀਂ ਫਿਲਮ ਦਾ ਰਿਵਿਊ ਦਿਓ।